ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਤੇ ਇਹਨਾਂ ਦੇ ਪਾਤਸ਼ਾਹੀ ਅਸਥਾਨਾਂ ਤੇ ਗੁਰਦੁਆਰਾ ਸ੍ਰੀ ਜੰਡਸਰ ਸਾਹਿਬ ਵਿਖੇ ਜੋ ਪਿਛਲੇ ਸਮੇਂ ਤੋਂ ਤਕਰੀਬਨ ਗਿਆਰਾਂ ਮਹੀਨੇ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ ਅਗਾਧ ਬੋਧ ਬਾਣੀ ਦੀ ਜੋ ਮੂਲ ਰੂਪ ਦੇ ਵਿੱਚ ਗੁਰਬਾਣੀ ਸੰਥਿਆ ਪ੍ਰਾਰੰਭ ਹੋਈ ਸੀ, ਸਤਿਗੁਰੂ ਸਾਹਿਬ ਜੀਆਂ ਦੀ ਨਜ਼ਰੇ ਰਹਿਮਤ ਦਾ ਸਦਕਾ ਜੋ ਕੱਲ ਗੁਰਬਾਣੀ ਸੰਥਿਆ ਦੀ ਸਮਾਪਤੀ ਹੋਈ, ਉਸ ਮਹਾਨ ਕੁੰਭ ਦੀ ਸਮਾਪਤੀ ਦਾ ਸ਼ੁਕਰਾਨਾ ਕਰਦੇ ਹੋਏ ਅੱਜ ਗੁਰਦੁਆਰਾ ਜੰਡਸਰ ਸਾਹਿਬ ਵਿਖੇ ਮਹਾਨ ਸ਼ੁਕਰਾਨਾ ਸਮਾਗਮ ਕਰਵਾਇਆ ਗਿਆ, ਜਿੱਥੇ ਸਤਿਗੁਰੂ ਸਾਹਿਬ ਜੀਆਂ ਦੀ ਅਗਾਧ ਬੋਧ ਅਗੰਮੀ ਬਾਣੀ ਦੇ ਸ੍ਰੀ ਸਹਿਜ ਪਾਠ ਜੀਆਂ ਦੇ ਭੋਗ ਪਾਏ ਗਏ। ਉਸ ਤੋਂ ਉਪਰੰਤ Gurbani Shabad Kirtan ਤਖਤ ਸਾਹਿਬ ਜੀਆਂ ਦੇ ਸਮੁੱਚੇ ਹਜ਼ੂਰੀ ਰਾਗੀ ਜਥਿਆਂ ਵੱਲੋਂ ਔਰ ਨਾਲ ਹੀ ਇਹ ਤਖਤ ਸ੍ਰੀ ਦਮਦਮਾ ਸਾਹਿਬ ਜੀਆਂ ਦੇ ਸਿੰਘ ਸਾਹਿਬ ਜਥੇਦਾਰ ਬਾਬਾ ਟੇਕ ਸਿੰਘ ਸਾਹਿਬ ਜੀਆਂ ਦੀ, ਜਿਨ੍ਹਾਂ ਨੇ ਬੜਾ ਅਸ਼ੀਰਵਾਦ ਬਖਸ਼ਿਸ਼ ਕੀਤਾ, ਔਰ ਤਖਤ ਸਾਹਿਬ ਜੀਆਂ ਦੇ ਸਮੁੱਚੇ ਹੀ ਪੰਜ ਪਿਆਰੇ ਸਾਹਿਬਾਨ, ਇੱਥੋਂ ਦੇ ਐਡੀਸ਼ਨਲ ਹੈੱਡ ਗ੍ਰੰਥੀ ਗਿਆਨੀ ਗੁਰਜੰਟ ਸਿੰਘ ਜੀ, ਸਮੁੱਚੇ ਹੀ ਸਟਾਫ ਵੱਲੋਂ, ਮਾਨਯੋਗ ਮੈਨੇਜਰ ਸਾਹਿਬ ਜੀ ਹੋਣਾ ਵੱਲੋਂ ਬੜਾ ਪਿਆਰ ਸਤਿਕਾਰ ਸਮੁੱਚੇ ਦੀਆਂ ਇਲਾਕੇ ਦੀਆਂ ਸੰਗਤਾਂ ਵੱਲੋਂ ਔਰ ਇੱਥੋਂ ਦੀਆਂ ਜੋ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ ਜਾਂ ਨਾਲ ਹੋਰ ਵੀ ਪ੍ਰਬੰਧਕਾਂ ਨੇ ਬੜਾ ਸਹਿਯੋਗ ਕੀਤਾ, ਸਭਨਾਂ ਦਾ ਬਹੁਤ ਬਹੁਤ ਧੰਨਵਾਦ। ਕੋਟਾਨ ਕੋਟ ਕੋਟ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੇ, ਜਿਨ੍ਹਾਂ ਨੇ ਕਿਰਪਾ ਕੀਤੀ, ਆਪਣੇ ਅੱਖਰਾਂ ਦੇ ਇੱਕ ਇੱਕ ਅੱਖਰ ਦੇ ਮੂਲ ਰੂਪ ਦੇ ਵਿੱਚ ਦਰਸ਼ਨ ਦਾਰੇ ਬਖਸ਼ਿਸ਼ ਕੀਤੇ ਔਰ ਇਸ ਮਹਾਨ ਸਮਾਗਮ ਤੇ ਸੰਗਤਾਂ ਨੂੰ ਔਰ ਵਿਦਿਆਰਥੀਆਂ ਨੂੰ ਅਸ਼ੀਰਵਾਦ ਦੇਣ ਦੇ ਲਈ ਜਿੱਥੇ ਮਾਨਯੋਗ ਤਖਤਾਂ ਦੇ ਸਿੰਘ ਸਾਹਿਬਾਨ, ਹਜ਼ੂਰੀ ਰਾਗੀ ਜਥੇ, ਉੱਥੇ ਹੀ ਮਹਾਨ ਸੰਤ ਮਹਾਂਪੁਰਸ਼ ਗਿਆਨੀ ਭਗਵਾਨ ਸਿੰਘ ਜੀ ਤਪਾ ਭਿੰਡਰਾਂ ਤੋਂ, ਗਿਆਨੀ ਸਤਨਾਮ ਸਿੰਘ ਜੀ ਹਾਂਸਪੁਰ ਤੋਂ, ਇਸੇ ਤਰ੍ਹਾਂ ਗਿਆਨੀ ਅਮਰਦੀਪ ਸਿੰਘ ਜੀ ਨਿਹੰਗ ਸਿੰਘ, ਜਿਨ੍ਹਾਂ ਤੇ ਸਤਿਗੁਰੂ ਜੀਆਂ ਦੀ ਕਿਰਪਾ ਬੜੀ ਵਿੱਦਿਆ ਦੇ ਉਹ ਖਜ਼ਾਨੇ ਹੈ, ਉਹਨਾਂ ਨੇ ਵੀ ਸੰਗਤਾਂ ਨੂੰ ਅਸ਼ੀਰਵਾਦ ਬਖਸ਼ਿਸ਼ ਕੀਤਾ ਔਰ ਤਖਤ ਸਾਹਿਬ ਜੀਆਂ ਦੇ ਸਮੁੱਚੇ ਹੀ ਸਟਾਫ ਦਾ ਸਹਿਯੋਗ ਰਿਹਾ, ਇਲਾਕੇ ਦੀਆਂ ਸੰਗਤਾਂ ਦਾ ਸਭਨਾਂ ਦਾ ਸਹਿਯੋਗ ਰਿਹਾ। ਸਤਿਗੁਰੂ ਜੀ ਕਿਰਪਾ ਕਰਨ, ਜਿੱਥੇ ਗੁਰਬਾਣੀ ਦੀ ਮੂਲ ਰੂਪ ਦੇ ਵਿੱਚ ਸੰਥਿਆ ਦੀ ਬਖਸ਼ਿਸ਼ ਕੀਤੀ ਹੈ, ਉੱਥੇ ਹੀ ਅੱਜ ਸਿੰਘ ਸਾਹਿਬ ਜੀਆਂ ਵੱਲੋਂ ਆਦੇਸ਼ ਹੋਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਗੁਰਬਾਣੀ ਲੜੀਵਾਰ ਸੰਥਿਆ ਔਰ ਨਾਲ ਹੀ ਅਰਥਬੋਧ ਜਿਹੜਾ ਗੁਰਬਾਣੀ ਦਾ ਉਹਦੀ ਰਮਤਾ ਹੋਵੇ। ਮਹਾਰਾਜ ਜੀ ਕਿਰਪਾ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਜਾਂ ਵਿਦਿਆਰਥੀ ਜਨਾਂ ਦੀ ਰਾਏ ਦੇ ਨਾਲ ਇਹ ਕਾਰਜ ਆਰੰਭੇ ਜਾਣਗੇ। ਸਮੁੱਚੀਆਂ ਸੰਗਤਾਂ ਦਾ, ਸਮੁੱਚੇ ਹੀ ਸ਼ਖਸੀਅਤਾਂ ਦਾ ਇੱਥੇ ਸਾਡੇ ਨਿੱਕੇ ਜਿਹੇ ਸੱਦੇ ਤੇ ਬੁਲਾਉਣ ਤੇ ਬਹੁਤ ਬਹੁਤ ਧੰਨਵਾਦ, ਜੀਓ ਆਇਆਂ ਕਿਹਾ ਜਾਂਦਾ ਹੈ ਤੇ ਸਾਰਿਆਂ ਨੂੰ ਮਹਾਰਾਜ ਸਾਹਿਬ ਜੀਆਂ ਵੱਲੋਂ ਇਸ ਮਹਾਨ ਸ਼ੁਕਰਾਨੇ ਸਮਾਗਮ ਦੀਆਂ ਬਹੁਤ ਬਹੁਤ ਵਧਾਈਆਂ, ਮੁਬਾਰਕਾਂ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤਖਤ ਸ੍ਰੀ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਕਲਗੀਧਰ ਪਿਤਾ ਜੀ ਨੇ ਜੇ ਅਪਾਰ ਕਿਰਪਾ ਕੀਤੀ ਸੀ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪੂਰਨਤਾ ਕਰਵਾਈ, ਨਾਲ ਨਾਲ ਜਿਹੜਾ ਹੈ ਅੜਤਾਲੀ ਗੁਰੂ ਕੇ ਪਿਆਰਿਆਂ ਨੂੰ ਜਿਹੜਾ ਹੈ Gurbani ਦੀ ਸੰਥਿਆ ਅਰਥਬੋਧ ਕਰਵਾਈ, ਜਿਨ੍ਹਾਂ ਨੂੰ ਬ੍ਰਹਮ ਗਿਆਨੀ ਤੇ ਵਿਦੇਹ ਮੁਕਤਾ ਮੁਕਤਾ ਜਿਹੜਾ ਹੈ ਖਿਤਾਬ ਮਿਲਿਆ ਸੀ। ਸੋ ਇਸੇ ਹੀ ਮਰਜ਼ਾਦਾ ਤੇ ਜਿਹੜਾ ਹੈ ਸਤਿਗੁਰਾਂ ਦੀ ਕਿਰਪਾ ਦਾ ਸਦਕਾ ਤਖਤ ਸ੍ਰੀ ਦਮਦਮਾ ਸਾਹਿਬ ਦੇ ਵਿਖੇ ਜਿਹੜਾ ਹੈ ਨਿਰੰਤਰ ਉਸ ਸਮੇਂ ਤੋਂ ਲੈ ਕੇ ਅੱਜ ਤੱਕ Gurbani ਸੰਥਿਆ ਦਾ ਅਰਥ ਬੋਧ ਦਾ ਜਿਹੜਾ ਹੈ ਪ੍ਰਵਾਹ ਚੱਲ ਰਿਹਾ ਹੈ। ਤੇ ਇਸੇ ਪ੍ਰਵਾਹ ਦੇ ਵਿੱਚ ਹੀ ਜਿਹੜਾ ਹੈ ਭਾਈ ਸਾਹਿਬ ਭਾਈ ਜਗਦੀਪ ਸਿੰਘ ਜੀ ਪੰਜ ਪਿਆਰੇ ਸਾਹਿਬਾਨ ਜੇ ਉਹ ਤਖਤ ਸਾਹਿਬ ਵਿਖੇ ਸੇਵਾ ਨਿਭਾ ਰਹੇ ਨੇ, ਉਹਨਾਂ ਨੇ ਗੁਰਦੁਆਰਾ ਜੰਡਸਰ ਸਾਹਿਬ ਵਿਖੇ ਜਿਹੜਾ ਹੈ ਇੱਕ ਨਹੀਂ ਬੇਅੰਤ ਪ੍ਰਾਣੀਆਂ ਨੂੰ ਜਿਹੜਾ ਹੈ Gurbani ਦੀ ਸੰਥਿਆ ਕਰਵਾਈ, ਅਰਥਬੋਧ ਕਰਵਾਏ। ਸੋ ਅੱਜ ਸ਼ੁਕਰਾਨਾ ਸਮਾਗਮ ਕੀਤਾ ਗਿਆ, ਜਿਸ ਵਿੱਚ ਮਾਨਯੋਗ ਸਿੰਘ ਸਾਹਿਬ ਬਾਬਾ ਟੇਕ ਸਿੰਘ ਜੀ, ਮੈਨੇਜਰ ਗੁਰਵਿੰਦਰ ਸਿੰਘ ਜੀ, ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਪਾਵਨ ਧਰਤੀ ਨੂੰ ਕਲਗੀਧਰ ਪਿਤਾ ਜੀ ਨੇ ਵਰਦਾਨ ਦਿੱਤਾ ਸੀ, ਕਿਰਪਾ ਕੀ ਵੀ ਜੋ ਇੱਥੇ ਆ ਕੇ ਪੜ੍ਹੇਗਾ ਨਾ, ਉਹ ਵਿਦਵਾਨ ਬਣੇਗਾ। ਇਹ ਹੈ ਪ੍ਰਗਟ ਹਮਾਰੀ ਕਾਂਸੀ, ਪੜ੍ਹੈ ਹੈ ਇਹਾਂ ਢੋਰ ਮਤ ਰਾਸੀ, ਲੇਖਕ ਗੁਣੀ ਕਵਿੰਦ ਗਿਆਨੀ, ਬੁੱਧ ਸਿੰਧ ਹਵੈ ਹਿਤਾਨੀ, ਤਿਨ ਕੇ ਕਾਰਨ ਕਲਮ ਘਰ ਦੇਤ ਪ੍ਰਗਟ ਹਮ ਡਾਰ, ਸਿੱਖ ਸਖਾਇਤ ਪੜ੍ਹੇਂਗੇ ਹਮਰੇ ਕੇ ਹਜ਼ਾਰ। ਸੋ ਇਸੇ ਹੀ ਮਰਜ਼ਾਦਾ ਤੇ ਪਹਿਰਾ ਦਿੰਦਿਆਂ ਅੱਜ ਜਿਹੜਾ ਸਮਾਗਮ ਕੀਤਾ ਗਿਆ, ਸਤਿਗੁਰਾਂ ਦੀ ਕਿਰਪਾ ਹੋਈ ਹੈ। ਤੇ ਸੰਗਤਾਂ ਨੂੰ ਬੇਨਤੀ ਹੈ, ਬਾਣੀ ਪੜ੍ਹੋ, ਨਿਤਨੇਮ ਦੇ ਨਾਲ ਜੁੜੋ, ਤਾਂ ਕਿ ਜਿਹੜਾ ਸਾਡਾ ਜੀਵਨ ਸਫਲਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।